ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਮੈਮ?
ਰਜਨੀ ਚੋਪੜਾ।
ਮੈਮ, ਜਿਹੜੀ ਇਹ ਦੁਕਾਨ ਨੂੰ ਅੱਗ ਲੱਗ ਗਈ ਹੈ, ਇਹ ਕਿੱਦਾਂ ਲੱਗ ਗਈ?
ਹਾਂਜੀ, ਇਹ ਨਾ ਸਵੇਰ ਮਾਰਨਿੰਗ ਨੂੰ ਸਫਾਈ ਕਰਕੇ ਸ਼ੋਰਟ ਸਰਕਟ ਹੋ ਗਿਆ।
ਅੱਛਾ ਅੱਛਾ।
ਹਾਂਜੀ, ਉਹ ਬਾਅਦ ਚੋਂ ਸਾਡੀ ਇੱਕ ਦੂਸਰੀ ਸ਼ੋਪ ਹੈ ਨਡਾਲੇ ਕੋਰੀਅਰ ਦੀ, ਉਧਰ ਚਲੇ ਗਏ। ਮੈਂ ਘਰ ਸੀ ਹਲੇ, ਉਹ ਅੱਗ ਇੰਨੀ ਜ਼ਿਆਦਾ ਫੈਲ ਗਈ ਕਿ ਖੁਦ ਪਤਾ ਹੀ ਨਹੀਂ ਲੱਗਾ।
ਇਹ ਕਿੰਨੇ ਵਜੇ ਦਾ ਇਹ ਗੱਲ ਹੈ, ਕਿੰਨੇ ਵਜੇ ਦਾ ਟਾਈਮ ਸੀਗਾ?
ਇਹ ਹੈਗੇ 10 ਵੱਜ ਕੇ 5 10 10 ਵੱਜ ਕੇ 10 ਮਿੰਟ ਤੇ।
ਤੇ ਇਹਦੇ ਵਿੱਚ ਪ੍ਰਸ਼ਾਸਨ ਵੱਲੋਂ ਤੁਹਾਡਾ ਸਾਥ ਦਿੱਤਾ ਗਿਆ, ਫਾਇਰ ਬ੍ਰਿਗੇਡ ਵਗੈਰਾ?
ਫਾਇਰ ਬ੍ਰਿਗੇਡ, ਹਾਂਜੀ, ਨੇਬਰ ਬਹੁਤ ਅੱਛੇ ਹੈ। ਨੇਬਰ ਮੈਂ ਤਾਂ ਹਲੇ ਘਰ ਸੀ, ਨੇਬਰ ਵਗੈਰਾ ਨੇ ਫਾਇਰ ਬ੍ਰਿਗੇਡ ਦਾ ਪਹਿਲੇ ਹੀ ਅਰੇਂਜਮੈਂਟ ਕਰਕੇ ਰੱਖਿਆ ਹੋਇਆ ਸੀ।
ਤੇ ਜਿਹੜਾ ਨੁਕਸਾਨ ਇੰਨਾ ਹੋ ਗਿਆ, ਇਹਦੀ ਇੰਸ਼ੋਰੈਂਸ ਵਗੈਰਾ ਕੁਛ ਤੁਸੀਂ ਕਰਾਈ ਹੋਈ ਸੀਗੀ?
ਉਹ ਹਸਬੈਂਡ ਨੂੰ ਪਤਾ, ਉਹ ਮੈਨੂੰ ਨਹੀਂ ਪਤਾ, ਉਹ ਆ ਕੇ ਦੱਸਣਗੇ। ਮੈਨੂੰ ਸ਼ਾਇਦ ਜਿੱਥੇ ਤੱਕ ਮੇਰਾ ਖਿਆਲ ਹੈ, ਮੈਨੂੰ ਲੱਗਦਾ ਹੈ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਹਰੀਸ਼ ਕੁਮਾਰ ਜੀ।
ਸਰ, ਜਿਹੜੀ ਇਹ ਅੱਗ ਲੱਗੀ ਆ, ਇਹ ਕਿੰਨੇ ਵਜੇ ਦਾ ਟਾਈਮ ਸੀਗਾ?
ਸਵੇਰੇ ਕੋਈ 10, 10:15 ਵਜੇ ਦਾ ਟਾਈਮ ਸੀ।
ਤੇ ਇਹਦਾ ਅੱਗ ਲੱਗਣ ਦਾ ਕਾਰਨ ਕੁਛ ਪਤਾ ਲੱਗਾ?
ਕਾਰਨ ਇਹੀ ਸੀ, ਅੰਦਰ ਜੋਤ ਜਲਦੀ ਸੀ, ਮੇਰਾ ਖਿਆਲ ਉਹਦੇ ਕਰਕੇ ਹੋ ਗਿਆ ਜੀ ਸਾਰਾ।
ਤੇ ਜਿਹੜਾ ਨੁਕਸਾਨ ਕਿੰਨਾ ਕੁ ਹੋ ਗਿਆ ਇਹਨਾਂ ਦਾ?
ਨੁਕਸਾਨ ਤਾਂ ਕਾਫੀ ਹੋ ਗਿਆ ਜੀ, ਏਸੀ ਵਗੈਰਾ ਸੀ, ਹੋਰ ਸਾਰਾ ਸਮਾਨ ਸੀਗਾ ਵਿੱਚ ਕਾਫੀ, ਉਹ ਹੋ ਗਿਆ, ਜਲ ਗਿਆ।
ਮਤਲਬ ਕਿ ਸਾਰਾ ਲੋਸ ਹੋ ਗਿਆ ਹੈ ਦੁਕਾਨ ਦਾ ਨਾ।
ਲੋਸ ਹੋ ਗਿਆ, ਹਾਂਜੀ।
ਤੇ ਇਹਦਾ ਸਰ ਲਾਗੇ ਛਾਗੇ ਦੀਆਂ ਦੁਕਾਨਾਂ ਤੇ ਤਾਂ ਨਹੀਂ ਕੋਈ ਕਿਸੇ ਨੂੰ ਕੋਈ ਨਾਲ?
ਨਹੀਂ, ਕੋਈ ਅਸਰ ਨਹੀਂ ਹੋਇਆ ਜੀ।
ਹਾਂ,
ਫਾਇਰ ਬ੍ਰਿਗੇਡ ਦੇ ਬੰਦੇ ਬਹੁਤ ਜਲਦੀ ਆ ਗਏ ਸੀ। ਆਪਾਂ 10:23 ਤੇ ਉਹਨਾਂ ਨੂੰ ਕਿਹਾ ਅਤੇ 10:28 'ਤੇ ਉਹ ਇੱਥੇ ਪਹੁੰਚ ਗਏ ਸੀ। ਉਹਨਾਂ ਨੇ ਬਹੁਤ ਤੇਜ਼ੀ ਦੇ ਨਾਲ ਸਾਰਾ ਕੰਮ ਸਹੀ ਕਰ ਦਿੱਤਾ।
ਫਾਇਰ ਬ੍ਰਿਗੇਡ ਦੇ ਕੰਮ ਤੋਂ ਤੁਸੀਂ ਖੁਸ਼ ਹੋ?
ਬਹੁਤ ਜ਼ਿਆਦਾ ਖੁਸ਼ ਹਾਂ ਜੀ, ਬਹੁਤ ਜ਼ਿਆਦਾ ਖੁਸ਼।
ਠੀਕ ਹੈ ਸਰ, thank you. ਹਾਂਜੀ ਹਾਂਜੀ।